ਬਿਸਰ ਨਾਹੀ ਦਤਾਰ ਪ੍ਰਭ ਆਪਣਾ ਨਾਮ ਦਿਓ ਗੁਣ ਗਾ ਵਾੰਦਨ ਰਾਤ ਨਾਨਕ ਚਾਹੇ ਹੋ ਜਿਤਾ ਸਮੰਦ ਸਾਗਰ ਨੀਰ ਭਰਿਆ ਤੇਤੇ ਅਵਗਣ ਹਮਾਰੇ ਕਰੋ ਕੁਛ ਮਿਹਰ ਅਪਾਵੋ ਡੁੱਬਦੇ ਪੱਥਰ ਤਾਰੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨੋ ਸ੍ਰੀ ਮਹਿਲਾ ਪੰਜਵਾ ਪਾਣੀ ਪਖਾ ਪੀਸੋ ਸੰਤ ਆਗੈ गोविंद यश गाई सास सास मन नाम सुमारे ए बिस्राम निद पाई तुम करो दया मेरे साईं असी मत दीजे मेरे ठाकुर ਸਦਾ ਸਦਾ ਤੁਧ ਧਿਆਈ ਤੁਮ ਕਰੋ ਦਿਆ ਮੇਰੇ ਸਾਈ ਅਸੀਮਤ ਦੀਜੇ ਮੇਰੇ ਠਾਕੁਰ ਸਦਾ ਸਦਾ ਤੁਧ ਧਿਆਈ ਰਹਾਉ ਮਰੀ ਕਿਰਪਾ ਤੇ ਮੋ ਮਾਨ ਛੂਟੈ ਬਿਨਸ ਜਾਏ ਪਰਮਾਈ ਅਨੰਦ ਰੂਪ ਰਵਿਓ ਸਭ ਮਦੇ ਜਤ ਕਤ ਪੀਖੋ ਜਾਈ ਤੁਮ ਦਿਆਲ ਕਿਰਪਾਲ ਕਿਰਪਾ ਨਿਦ ਤਤ ਪਾਵਨ ਗੋਸਾਈ ਕੋਟ ਸੂਖ ਆਨੰਦ ਰਾਜ ਪਾਈ ਮੁਖਤੇ ਨਿਮਖ ਬਲਾਈ ਜਾਪ ਤਾਪ ਭਗਤ ਸਾ ਪੂਰੀ ਜੋ ਪ੍ਰਵ ਕੈ ਮਨ ਭਾਈ ਨਾਮ ਜਪਤ ਤ੍ਰਿਸ਼ਨਾ ਸਭ 부ਜੀ ਹੈ ਨਾਨਕ ਤ੍ਰਿਪਤ ਅਗਾਈ ਜਾਪ ਤਾਪ ਭਗਤ ਸਾ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸ਼ਨਾ ਸਭ 부ਜੀ ਹੈ ਨਾਨਕ ਤ੍ਰਿਪਤ ਅਗਾਈ ਇਸ ਹੁਕਮਨਾਮਾ ਸਾਹਿਬ ਦੇ ਵਿੱਚ ਗੁਰੂ ਅਰਜਨ ਸਾਹਿਬ ਫਰਮਾਨ ਕਰਦੇ ਹਨ ਹੇ ਪ੍ਰਭੂ ਮਿਹਰ ਕਰ ਮੈਂ ਤੇਰੇ ਸੰਤਾਂ ਦੀ ਸੇਵਾ ਵਿੱਚ ਰਹਿ ਕੇ ਉਹਨਾਂ ਵਾਸਤੇ ਪਾਣੀ ਢੋਂਦਾ ਰਹਾ ਉਹਨਾਂ ਨੂੰ ਪੱਖਾ ਚਲਦਾ ਰਹਾ ਉਹਨਾਂ ਵਾਸਤੇ ਆਟਾ ਪੀਂਦਾ ਰਹਾ ਤੇ ਹੇ ਗੋਵਿੰਦ ਤੇਰੀ ਸਿਫਤ ਸਲਾਹ ਤੇਰੇ ਗੁਣ ਗਾਉਂਦਾ ਰਹਾ ਮੇਰਾ ਮਨ ਹਰੀ ਕਿਸਾਂ ਦੇ ਨਾਲ ਤੇਰਾ ਨਾਮ ਚੇਤੇ ਕਰਦਾ ਰਹੀ ਮੈਂ ਤੇਰਾ ਇਹ ਨਾਮ ਪ੍ਰਾਪਤ ਕਰ ਲਵਾਂ ਜੋ ਸੁਖ ਸ਼ਾਂਤੀ ਦਾ ਖਜ਼ਾਨਾ ਹੈ ਏ ਮੇਰੇ ਖਾਸਮ ਪ੍ਰਭੂ ਮੇਰੇ ਉੱਤੇ ਦਇਆ ਕਰ ਏ ਮੇਰੇ ਠਾਕੁਰ ਮੈਨੂੰ ਇਹੋ ਜਹੀ ਅਕਲ ਬਖਸ਼ ਕਿ ਮੈਂ ਸਦਾ ਹੀ ਤੇਰਾ ਨਾਮ ਸਿਮਰਦਾ ਰਹਾ ਰਹਾਉ اے ਪ੍ਰਭੂ ਤੇਰੀ ਕਿਰਪਾ ਨਾਲ ਮੇਰਾ ਅੰਦਰੋਂ ਮਾਇਆ ਦਾ ਮੋਹ ਮੁੱਕ ਜਾਏ ਅਹੰਕਾਰ ਦੂਰ ਹੋ ਜਾਏ ਮੇਰੀ ਭਟਕਣਾ ਦਾ ਨਾਸ ਹੋ ਜਾਏ ਮੈਂ ਜਿੱਥੇ ਕਿੱਥੇ ਜਾ ਕੇ ਵੇਖਾਂ ਸਭਨਾਂ ਵਿੱਚ ਮੈਨੂੰ ਤੂੰ ਆਨੰਦ ਸਰੂਪ ਹੀ ਵਸਦਾ ਦਿਸੇ ਏ ਧਰਤੀ ਦੀ ਖਾਸਮ ਤੂੰ ਦਿਆਲ ਹੈ ਕਿਰਪਾਲ ਹੈ ਤੂੰ ਦਿਆ ਦਾ ਖਜ਼ਾਨਾ ਹੈ ਤੁੰਬਕਾਰੀਆਂ ਨੂੰ ਪਵਿੱਤਰ ਕਰਨ ਵਾਲਾ ਹੈ ਜਦੋਂ ਮੈਂ ਅੱਖ ਝਮਕਣ ਜਿੰਨੇ ਸਮੇਂ ਲਈ ਪੀ ਮੂੰਹੋਂ ਤੇਰਾ ਨਾਮ ਉਚਾਰਦਾ ਹਾਂ ਮੈਨੂੰ ਇਉਂ ਜਾਪਦਾ ਹੈ ਕਿ ਮੈਂ ਰਾਜ ਭਾਗ ਦੀ ਕਰੋੜਾਂ ਸੁਖ ਆਨੰਦ ਮਾਣ ਲਏ ਹਨ ਏ ਨਾਨਕ ਉਹੀ ਜਾਪ ਤਾਪ ਉਹੀ ਭਗਤੀ ਸ੍ਰੀ ਚੜੀ ਜਾਣੋ ਜਿਹੜੀ ਪ੍ਰਮਾਤਮਾ ਦੇ ਮਨ ਵਿੱਚ ਪਸੰਦ ਆਉਂਦੀ ਹੈ ਪ੍ਰਮਾਤਮਾ ਦਾ ਨਾਮ ਜਪਿਆਂ ਸਾਰੀ ਤ੍ਰਿਸ਼ਨਾ ਮੁੱਕ ਜਾਂਦੀ ਹੈ ਮੈਂ ਇੱਕ ਪਦਾਰਥਾਂ ਵੱਲੋਂ ਪੂਰੇ ਤੌਰ ਤੇ ਰੱਜ ਜਾਈਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ